ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਉਣ ਲਈ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਊਗੀ। ਦੋਸਤੋ, 16 ਤਵੀਆਂ ਵਿਕਾਊ ਆ, ਨਵੇਂ ਬੈਰਿੰਗ ਪਾਏ ਹੋਏ ਆ, ਸਾਫ ਵਧੀਆ ਚਾਲੂ ਹਾਲਾਤ ਆ, 22-23 ਇੰਚ ਤਵੇ ਆ ਰਹਿੰਦੇ ਹਜੇ। ਡਿਮਾਂਡ ਵੀਰ ਦੀ ਆ 70,000 ਰੁਪਈਆ, ਮਾਣ ਤਾਣ ਵੀ ਕੀਤਾ ਜਾਊਗਾ। ਤੇ ਇੱਕ trolley ਵਿਕਾਊ ਆ, ਸਾਈਜ਼ ਆ 12 ਬਾਈ 6.5 ਫੁੱਟ ਦਾ, ਜੈਕ ਲੱਗਾ ਹੋਇਆ ਆ, ਹਿੱਸਾ ਰੇਲ ਵਾਲਾ ਆ, ਡਬਲ ਢੇਰੀ ਆ, 10 ਨਟੀ ਹੱਬ ਆ, ਇਹ ਵੀ ਸਾਫ ਸੁਥਰੀ ਆ। ਡਿਮਾਂਡ ਵੀਰ ਦੀ ਆ 1,70,000 ਰੁਪਏ। ਏਰੀਆ ਆ ਐਲਨਾਬਾਦ ਨੇੜੇ ਪਿੰਡ ਕਿਰਪਾਲ ਪੱਟੀ, ਜ਼ਿਲ੍ਹਾ ਸਰਸਾ। ਸੰਪਰਕ ਕਰੋ 98178 04224, 98178 04224।